ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਮ ਪਿਛਲੇ ਵਾਰ ਆਪਾਂ ਜਿਹੜਾ ਵਿਸ਼ਾ ਸ਼ੁਰੂ ਕੀਤਾ ਸੀ, ਮੇਲਾ ਚੈਂਪੀਅਨ ਪਸ਼ੂਆਂ ਨੂੰ ਕਿਵੇਂ ਬਣਾਈਏ, ਦੇਖੋ ਉਹਦੇ ਬਾਰੇ ਨਾ ਬਹੁਤ ਸਾਰੇ ਲੋਕਾਂ ਦੇ ਸਵਾਲ ਆਏ ਆ। ਦੋ ਗੱਲਾਂ ਬੜੀਆਂ ਜ਼ਰੂਰੀ ਸੀ ਜਿਹੜੀਆਂ ਮੈਂ ਨਹੀਂ ਸੀ ਦੱਸੀਆਂ ਹੈਗੀਆਂ। ਇਹ ਮੂਲ ਮੰਤਰ ਹੈ ਮੇਲਾ ਚੈਂਪੀਅਨ ਜਿਹੜੇ ਬਣਦੇ ਆ ਲੋਕ ਨਾ, ਪਹਿਲੀ ਗੱਲ ਇਹ ਰਾਤੋਂ ਰਾਤ ਨਹੀਂ ਬਣਦੇ ਹੈਗੇ। ਇਹਨਾਂ ਨੇ ਮੈਂ ਦੇਖਿਆ ਪਿੱਛੇ ਆਪਣਾ ਹਰਪ੍ਰੀਤ ਸਿੰਘ ਹੁੰਦਲ ਜਿਹੜਾ ਨੂਰਪੁਰ ਹਕੀਮ ਵਾਲਾ, ਉਹਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ। ਕਾਫੀ ਸਾਲਾਂ ਤੋਂ ਸਾਡਾ ਬੜਾ ਵਧੀਆ ਪ੍ਰੇਮ ਪਿਆਰ ਹੈ। ਉਹਨੇ ਦੱਸਿਆ ਸੀ ਉਹਨੂੰ ਸਤਾਈ ਸਾਲ ਹੋ ਗਏ ਲੱਗੇ ਨੂੰ। ਸਤਾਈ ਸਾਲ ਬਹੁਤ ਲੰਬਾ ਸਫ਼ਰ ਹੁੰਦਾ ਹੈ, ਆਪਾਂ ਕਹਿ ਕਹਿ ਦਿੰਦੇ ਹਾਂ ਵੀ ਰਾਤੋਂ ਰਾਤ ਹੋ ਗਿਆ, ਪਰ ਇਹ ਸਾਰੇ ਕਰ ਸਕਦੇ ਆ। ਜਿਹੜਾ ਸਫ਼ਰ ਉਹਨਾਂ ਨੇ ਸਤਾਈ ਸਾਲ 'ਚ ਤੈਅ ਕੀਤਾ, ਅੱਜ ਉਹ ਸੱਤ ਸਾਲ 'ਚ ਵੀ ਤੈਅ ਹੋ ਸਕਦਾ, ਕਿਉਂਕਿ ਅੱਜ ਟੈਕਨੋਲੋਜੀ ਹੈ, ਸੀਮਨ ਹੈ, ਖੁਰਾਕ ਹੈ। ਇਹ ਤਿੰਨੇ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਤਕਨੀਕ ਦਾ ਇਸਤੇਮਾਲ, ਸੀਮਨ ਵਧੀਆ ਅਤੇ ਜੈਨੇਟਿਕਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਅਤੇ ਤੀਜੇ ਨੰਬਰ 'ਤੇ ਹੈਗੀ ਖੁਰਾਕ। ਇਹ ਤਿੰਨਾਂ ਦਾ ਜਿਹੜਾ ਕੰਬੀਨੇਸ਼ਨ ਹੈ, ਤਿੰਨਾਂ ਦਾ ਜਿਹੜਾ ਜੋੜ ਹੈ, ਉਹ ਬਹੁਤ ਜ਼ਿਆਦਾ ਕਾਮਯਾਬ ਹੈ। ਹੁਣ ਦੇਖੋ ਕੀ ਹੁੰਦਾ ਹੈਗਾ ਵੀ ਜਿਹੜੀ ਵਧੀਆ ਨਸਲ ਦੀ ਕੱਟੀ ਵੱਛੀ ਤੁਸੀਂ ਪੈਦਾ ਕਰ ਲਈ, ਉਹਨੂੰ ਪਹਿਲੇ ਦਿਨ ਤੋਂ ਤੁਹਾਨੂੰ ਸੰਭਾਲਣਾ ਪੈਂਦਾ, ਪਹਿਲੇ ਦਿਨ ਤੋਂ ਪੈਦਾ ਹੋਣ ਤੋਂ ਉਹਦਾ ਨਾੜੂਆ ਬੰਨ੍ਹਣਾ, ਉਹਨੂੰ ਬੌਲੀ ਪਿਆਉਣੀ, ਉਹਨੂੰ ਸਾਫ਼ ਸੁਥਰੇ ਮਾਹੌਲ 'ਚ ਰੱਖਣਾ, ਉਹਨੂੰ ਕਾਫ ਸਟਾਰਟਰ ਦੇਣਾ, ਉਹ ਤੋਂ ਬਾਅਦ ਗਰੋਅਰ FEED ਹੈ, ਫਿਰ ਹੀਫਰ FEED ਹੈ, ਉਸ ਤੋਂ ਬਾਅਦ ਉਹਦਾ ਵਜ਼ਨ ਚੈੱਕ ਕਰਨਾ, ਉਹਨੂੰ ਮੋਕ ਲੱਗਣ ਤੋਂ ਬਚਾਉਣਾ, ਉਹ ਤੋਂ ਬਾਅਦ ਉਹਨੂੰ ਸਹੀ ਟਾਈਮ 'ਤੇ ਉਹਦੀ ਏ ਆਈ ਕਰਵਾਉਣੀ, ਫਿਰ ਡਰਾਈ FEED ਹੈ, ਉਹ ਤੋਂ ਬਾਅਦ ਟਰਾਂਜੀਸ਼ਨ FEED ਹੈ, ਫਿਰ ਤਾਜ਼ੇ ਸੂਏ ਪਸ਼ੂਆਂ ਵਾਸਤੇ ਫਰੈਸ਼ FEED ਹੈ। ਇਹ ਜਿਹੜੀ ਤਿਆਰੀ ਹੁੰਦੀ ਹੈ ਨਾ ਵਧੀਆ ਟੀਕੇ ਵਾਲੀਆਂ ਕੱਟੀਆਂ ਵੱਛੀਆਂ ਦੀ, ਇਹ ਸੂਣ ਤੋਂ ਦੋ ਮਹੀਨੇ ਪਹਿਲਾਂ ਹੁੰਦੀ ਹੈ। ਮੈਨੂੰ ਕਈ ਬੰਦਿਆਂ ਦੇ ਹੁਣੇ ਫੋਨ ਆਉਣ ਲੱਗ ਗਏ ਜੀ ਅਸੀਂ ਕੱਟੀ ਵੱਛੀ ਮੇਲੇ 'ਚ ਲੈ ਕੇ ਜਾਣੀ ਹੈ ਅੱਗੇ ਜਨਵਰੀ 'ਚ, ਦਸੰਬਰ ਦੇ ਵਿੱਚ, ਵੀ ਅਸੀਂ ਕਿਵੇਂ ਕਰੀਏ। ਮੈਂ ਉਹਨਾਂ ਨੂੰ ਸਭ ਨੂੰ ਕਹਿਣਾ ਨਾ ਵੀ ਡਰਾਈ ਪੀਰੀਅਡ ਜਿਹੜਾ ਹੈਗਾ ਨਾ ਸੂਣ ਤੋਂ ਦੋ ਮਹੀਨੇ ਪਹਿਲਾਂ, ਉੱਥੇ ਤੁਸੀਂ ਪਸ਼ੂ ਦੀ ਤਿਆਰੀ ਖਿੱਚਣੀ ਹੈ। ਡਰਾਈ ਪੀਰੀਅਡ ਤੋਂ ਦੋ ਮਹੀਨੇ ਪਹਿਲਾਂ ਤੋਂ। ਸਾਡੇ ਲੋਕਾਂ ਨੂੰ ਕੀ ਹੈ ਵੀ ਅਸੀਂ ਹਰ ਚੀਜ਼ ਦੀ ਤੁਲਨਾ ਹਰਿਆਣੇ ਨਾਲ ਕਰਦੇ ਹਾਂ। ਮੈਨੂੰ ਵੀ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਜੀ ਹਰਿਆਣੇ 'ਚ ਇੱਦਾਂ, ਹਰਿਆਣੇ ਦੇ ਵਿੱਚ ਇੱਦਾਂ ਹੈ। ਦੇਖੋ ਗੱਲ ਇਹ ਹੈ, ਮੈਂ ਪੰਜਾਬ ਨੂੰ ਬੜੀ ਚੰਗੀ ਤਰ੍ਹਾਂ ਦੇਖਿਆ, ਹਰਿਆਣਾ ਬੜੀ ਚੰਗੀ ਤਰ੍ਹਾਂ ਦੇਖਿਆ। ਚੀਜ਼ਾਂ ਉੱਦਾਂ ਦੀਆਂ ਨਹੀਂ ਹੈਗੀਆਂ ਜਿਵੇਂ ਸਾਨੂੰ ਦਿਖਦੀਆਂ। ਦੇਖੋ ਅਕਸਰ ਇਹ ਸ਼ਿਕਾਇਤ ਹੁੰਦੀ ਹੈ ਵੀ ਅਸੀਂ ਹਰਿਆਣੇ 'ਚ ਵਧੀਆ ਚੈਂਪੀਅਨ ਪਸ਼ੂ ਲੈ ਆਉਂਦੇ ਹਾਂ, ਇੱਥੇ ਆ ਕੇ ਨਾ ਉਹ ਦੁੱਧ ਦਿੰਦੇ ਆ ਨਾ ਉਹ ਸੂਏ ਦਿੰਦੇ ਆ। ਪਚਾਨਵੇਂ ਪਰਸੈਂਟ ਕੇਸਾਂ 'ਚ ਇਹ ਸੱਚ ਹੈ।
ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇੱਕੋ ਹੀ ਹੈ ਵੀ ਅਸੀਂ ਪਸ਼ੂਆਂ ਦੇ ਵਿੱਚ ਖੁਰਾਕ ਦਾ ਸੰਤੁਲਨ ਨਹੀਂ ਬਣਾ ਪਾਉਂਦੇ। ਹੁਣ ਦੇਖੋ, ਜਦੋਂ ਖੁਰਾਕ ਦੇ ਸੰਤੁਲਨ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਹੁੰਦਾ ਹਰਾ ਚਾਰਾ ਜਾਂ ਮੱਕੀ ਦਾ ਅਚਾਰ। ਇੱਥੇ ਸਾਡੇ ਲੋਕਾਂ ਦੀ ਗਰਾਰੀ ਬਹੁਤ ਜ਼ਿਆਦਾ ਫਸਦੀ ਹੈ। ਮੈਂ ਪਿੱਛੇ ਵੀ ਇੱਕ ਫੇਸਬੁੱਕ 'ਤੇ ਵੀਡੀਓ ਪਾਈ ਸੀ, ਕਿਸੇ ਮੇਲੇ ਦੀ ਰਿਕਾਰਡਿੰਗ ਸੀਗੀ। ਮਤਲਬ ਕਿ ਬਹੁਤ ਸਾਰੇ ਲੋਕਾਂ ਦੀ ਜਿਵੇਂ ਆਦਤ ਹੁੰਦੀ ਹੈ ਵੀ ਨੈਗੇਟਿਵ ਕਮੈਂਟ ਲਿਖਤੇ, ਇੱਦਾਂ ਲਿਖਤਾ, ਉੱਦਾਂ ਲਿਖਤਾ। ਗੱਲ ਇਹ ਹੈ ਵੀ ਇਹ ਸਾਡਾ ਫੈਸਲਾ ਹੈ ਵੀ ਅਸੀਂ ਇਹ ਚੀਜ਼ਾਂ ਮੰਨਣੀਆਂ ਜਾਂ ਨਹੀਂ ਮੰਨਣੀਆਂ। ਕੋਈ ਇਹ ਤੁਹਾਡੇ 'ਤੇ ਥੋਪ ਨਹੀਂ ਸਕਦਾ ਹੈਗਾ ਵੀ ਤੁਸੀਂ ਇੱਦਾਂ ਹੀ ਕਰੋ ਹੀ ਕਰੋ। ਬੰਦਾ ਸਿਰਫ ਤੁਹਾਨੂੰ ਕੋਈ ਵੀ ਮਾਹਰ ਹੈ ਜਿਹੜਾ ਉਹ ਦੱਸ ਸਕਦਾ, ਮੰਨਣਾ ਨਾ ਮੰਨਣਾ ਇਹ ਸੌ ਪਰਸੈਂਟ ਤੁਹਾਡੀ ਉਹ ਹੈ। ਦੇਖੋ ਕੀ ਹੁੰਦਾ ਹਰਾ ਚਾਰਾ, ਜਿਵੇਂ ਹੁਣ ਸਾਡੇ ਲੋਕ ਅੱਜ ਵੀ ਅਸੀਂ ਚੈਂਪੀਅਨ ਪਸ਼ੂਆਂ ਵਾਸਤੇ ਦੇਖਦੇ ਹਾਂ, ਜਿਹੜੇ ਲੋਕ ਬਰਸੀਮ 'ਤੇ ਨਿਰਭਰ ਨੇ, ਭੁੱਲ ਜਾਓ ਤੁਹਾਡੇ ਪਸ਼ੂ ਕਦੇ ਚੈਂਪੀਅਨ ਬਣਨਗੇ। ਹਾਂ, ਜੇ ਅਸੀਂ ਬਰਸੀਮ ਦਾ ਹੇ ਬਣਾ ਲਿਆ ਫਿਰ ਵੱਖਰੀ ਗੱਲ ਹੈ, ਨਹੀਂ ਤਾਂ ਨਹੀਂ ਹੋਣਾ। ਦੂਜੇ ਨੰਬਰ 'ਤੇ ਮੱਕੀ ਦਾ ਅਚਾਰ ਹੈ। ਮੱਕੀ ਦੇ ਅਚਾਰ ਜੀ ਜੇ ਤੁਹਾਡੇ ਕੋਲ ਟੈਸਟ ਰਿਪੋਰਟ ਨਹੀਂ ਹੈਗੀ ਤਾਂ ਤੁਹਾਡੀ ਜਿਹੜੀ ਹੈਗੀ ਕਦੇ ਵੀ FEED ਸਹੀ ਨਹੀਂ ਬਣ ਸਕਦੀ ਹੈਗੀ। ਜਿਹੜਾ ਪ੍ਰਬੰਧਨ ਦਾ ਅਤੇ ਚਾਰੇ ਦਾ, ਤੂੜੀ ਦਾ, ਇਹ ਰੋਲ ਸੱਠ ਪਰਸੈਂਟ ਹੁੰਦਾ, ਚਾਲੀ ਪਰਸੈਂਟ ਤੋਂ ਵੱਧ FEED ਦਾ ਰੋਲ ਨਹੀਂ ਹੁੰਦਾ। ਜਿਹੜੇ ਲੋਕਾਂ ਨੂੰ ਇਹ ਲੱਗਦਾ ਨਾ ਵੀ FEED ਦੇ ਸਿਰ 'ਤੇ ਚੈਂਪੀਅਨ ਬਣ ਜੂ, ਇਹ ਭੁੱਲ ਜਾਓ FEED ਦੇ ਸਿਰ 'ਤੇ ਕੋਈ ਚੈਂਪੀਅਨ ਬਣ ਜੂਗਾ। ਚੈਂਪੀਅਨ ਬਣਨਾ ਹਰੇ ਚਾਰੇ ਦਾ ਸਹੀ ਜਾਂ ਮੱਕੀ ਦੇ ਅਚਾਰ ਦਾ ਸਹੀ ਸੰਤੁਲਨ, ਉਹਦੇ ਵਿੱਚ ਇੱਕ ਬੜਾ ਵਧੀਆ ਸਾਡੇ ਕੋਲ ਹੈ ਰਾਈਕਾ ਜਿਵੇਂ ਹੈ। ਦੂਜੇ ਨੰਬਰ 'ਤੇ ਵਧੀਆ ਕੁਆਲਿਟੀ ਦੀ ਘੱਟ ਮਾਤਰਾ ਦੇ ਵਿੱਚ, ਵਧੀਆ ਕੁਆਲਿਟੀ ਘੱਟ ਮਾਤਰਾ 'ਚ ਤੂੜੀ। ਔਰ ਤੀਜੇ ਨੰਬਰ 'ਤੇ ਹੈਗਾ ਉਹਦੀ ਪਸ਼ੂ ਦੇ ਵਜ਼ਨ ਮੁਤਾਬਕ, ਉਹਦੀ ਫੈਟ ਐਸ ਐਨ ਐਫ ਮੁਤਾਬਕ, ਉਹਦੇ ਜਿਹੜਾ ਦੁੱਧ ਮੁਤਾਬਕ ਅਤੇ ਉਹਦੇ ਚਾਰੇ ਮੁਤਾਬਕ ਉਹਦੀ FEED ਬਣਾਉਣੀ। ਜਿਹੜੀ ਵਧੀਆ ਤੁਹਾਡਾ ਵਧੀਆ ਟੀਕਾ ਤੁਸੀਂ ਲਵਾ ਲਿਆ, ਜੇ ਤੁਸੀਂ ਉਹ 'ਚ ਟੈਕਨੋਲੋਜੀ ਦਾ ਇਸਤੇਮਾਲ ਨਹੀਂ ਕੀਤਾ, ਮੰਨ ਲਓ ਤੁਸੀਂ ਟੇਪ ਨਹੀਂ ਵਰਤੀ ਹੈਗੀ ਉਹਦਾ weight, ਉਹਦਾ ਭਾਰ ਤੋਲਣ ਵਾਸਤੇ, ਜਾਂ ਤੁਸੀਂ ਸੋਫਟਵੇਅਰ ਰਾਹੀਂ ਉਹਦਾ ਭਾਰ ਜਿਹੜਾ ਹੈਗਾ ਉਹਦੇ ਭਾਰ ਦੇ ਮੁਤਾਬਕ ਉਹਦਾ ਸੁੱਕਾ ਮਾਦਾ ਦੀ ਤੁਲਨਾ ਨਹੀਂ ਕੀਤੀ ਹੈਗੀ, ਸੁੱਕਾ ਮਾਦਾ ਉਹਦਾ ਨਹੀਂ ਕੱਢਿਆ ਹੈਗਾ, ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਹੈਗੀਆਂ। ਹਰਿਆਣੇ ਦੇ ਵਿੱਚ ਇੱਕ ਵੱਡੀ ਚੀਜ਼ ਮੈਂ ਦੇਖੀ ਹੈ ਜਿਹੜੀ ਉਹ ਹੈ ਵੀ ਪਸ਼ੂਆਂ ਨੂੰ ਜ਼ਿਆਦਾ ਊਰਜਾ ਦਿੰਦੇ ਆ ਉਹ, ਜਿਵੇਂ ਗਿੱਲਾ ਦਾਣਾ ਜ਼ਿਆਦਾ ਖਵਾਤਾ ਜਾਂ ਬੜੇਵੇਂ ਜ਼ਿਆਦਾ ਖਵਾਤਾ ਜਾਂ ਰਿੰਨ ਕੇ ਦਾਣਾ ਜ਼ਿਆਦਾ ਖਵਾਤਾ। ਜ਼ਿਆਦਾ ਊਰਜਾ ਨਾਲ ਪਸ਼ੂ ਜ਼ਿਆਦਾ ਦੁੱਧ ਕੱਢਣਗੇ, ਪਰ ਇੱਕ ਸੂਆ ਜਾਂ ਦੂਜਾ ਸੂਆ। ਮੱਝਾਂ ਬਹੁਤ ਜ਼ਿਆਦਾ ਮੈਂ ਦੇਖੀਆਂ ਹਰਿਆਣੇ ਦੀਆਂ, ਉਹ ਫੈਟੀ ਲਿਵਰ ਦੇ ਵਿੱਚ ਹੁੰਦੀਆਂ।
ਫੈਟੀ ਲਿਵਰ ਜਿਹੜਾ ਹੈਗਾ ਮੱਝਾਂ ਦੀ ਸਭ ਤੋਂ ਵੱਡੀ ਬਿਮਾਰੀ ਹੈ, ਇਹ 'ਚ ਬਹੁਤ ਸਾਰੇ ਤੇ ਵੀਡੀਓ ਪਾਏ ਹੋਏ ਹੈ। ਜਿਹੜਾ ਫੈਟੀ ਲਿਵਰ ਹੁੰਦਾ ਹੈ, ਇਹ ਪਸ਼ੂਆਂ ਦੇ ਜਦੋਂ ਅਸੀਂ ਪਸ਼ੂਆਂ ਨੂੰ ਲੋੜ ਤੋਂ ਜ਼ਿਆਦਾ ਖਵਾਉਣੇ ਆ, ਸਿਰਫ ਉਹਨਾਂ ਨੂੰ ਮੋਟੀਆਂ ਕਰਨ ਵਾਸਤੇ, ਉਹਨਾਂ ਨੂੰ ਜ਼ਿਆਦਾ ਦੁੱਧ ਲੈਣ ਵਾਸਤੇ, ਇਹਦੇ ਨਾਲ ਜਿਹੜੀ ਲਿਵਰ ਤੇ ਚਰਬੀ ਚੜ੍ਹ ਜਾਂਦੀ ਹੈ, ਪਸ਼ੂਆਂ ਦੀ ਜੇਰ ਵੀ ਬਹੁਤੇ ਵਾਰੀ ਫਸ ਜਾਂਦੀ ਹੈ ਔਰ ਇਹ ਪਸ਼ੂ ਲੰਮਾ ਸਮਾਂ ਦੁੱਧ ਨਹੀਂ ਦਿੰਦੇ। ਤੁਸੀਂ ਆਪ ਦੇਖੋ, ਤੁਸੀਂ ਵੀਹ ਪੱਚੀ ਲੀਟਰ ਦੁੱਧ ਚੋ ਕੇ ਲੈ ਆਉਂਗੇ ਤੇ ਇੱਥੇ ਪਤਾ ਲੱਗਦਾ ਮਹੀਨੇ ਬਾਅਦ ਉਹ ਪੰਦਰਾਂ ਲੀਟਰ ਤੇ ਆ ਜਾਂਦੀ ਹੈ। ਅਗਲੇ ਸੂਏ ਪਤਾ ਨਹੀਂ ਉਹਨੇ ਗੱਭਣ ਹੋਣਾ ਕਿ ਨਹੀਂ ਹੋਣਾ। ਗਾਵਾਂ ਦੇ ਵਿੱਚ ਤਾਂ ਇਹ, ਇਹ ਹਾਲ ਹੁੰਦਾ ਹੈ ਵੀ ਗਾਵਾਂ ਬਿਲਕੁਲ ਖੜਕ ਜਾਂਦੀਆਂ, ਜਿਹੜੀ ਦੁੱਧ ਦੀ ਖਾਰ ਹੈ ਜਾਂ ਕੀਟੋਸਿਸ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਆਪਾਂ ਆਪਣੀ ਬਰੀਡ, ਆਪਣੀ ਨਸਲ ਤਿਆਰ ਕਰੀਏ ਜੇ ਅਸੀਂ ਮੇਲਿਆਂ 'ਚ ਜਾਣ ਦਾ ਸੋਚਦੇ ਹਾਂ। ਔਰ ਇਹ ਮੇਲਿਆਂ 'ਚ ਕੋਈ ਪਸ਼ੂ ਸਭ ਤੋਂ ਅਖੀਰ 'ਤੇ ਵੀ ਆਇਆ ਉਹ ਵੀ ਚੈਂਪੀਅਨ ਹੈ, ਕਿਉਂਕਿ ਉਹ ਲੱਖਾਂ ਪਸ਼ੂਆਂ ਦੇ ਵਿੱਚੋਂ ਸਭ ਤੋਂ ਵਧੀਆ ਹੈਗਾ। ਬਹੁਤ ਸਾਰੇ ਲੋਕ ਹੋਰ ਵੀ ਇੱਕ ਗੱਲ ਕਹਿੰਦੇ ਆ ਜਿਹੜੀ, ਉਹ ਇਹ ਕਹਿੰਦੇ ਆ ਜੀ ਵੀ ਕੁਛ ਲੋਕਾਂ ਨੂੰ ਹੀ ਹਾਈਲਾਈਟ ਕੀਤਾ ਜਾਂਦਾ ਹੈ। ਹਾਈਲਾਈਟ ਕਰਨ ਵਾਲੇ ਹੁੰਦੇ ਹੀ ਕੁਛ ਲੋਕ ਹੈ, ਇਹ ਗੱਲ ਨਹੀਂ ਹੈਗੀ। ਵੀਹ ਪੱਚੀ ਤੀਹ ਪਸ਼ੂ ਪਾਲਕ ਹੀ ਹੁੰਦੇ ਆ ਜਿਹੜੇ ਇਹ ਮੇਲਿਆਂ ਦੇ ਵਿੱਚ ਚੈਂਪੀਅਨ ਬਣਦੇ ਆ। ਸੋ ਗੱਲ ਇਹ ਹੈ ਵੀ ਆਪਾਂ ਸੜੀਏ ਨਾ ਇਹ ਬੰਦਿਆਂ ਤੋਂ, ਇਹ ਬੰਦਿਆਂ ਦੀ ਰੀਸ ਕਰੀਏ, ਮਾਹਰਾਂ ਦੀ ਸੁਣਨੀ ਸਿੱਖੀਏ, ਆਪਣੀ ਖੁਰਾਕ, ਆਪਣਾ ਪ੍ਰਬੰਧਨ ਠੀਕ ਕਰੀਏ। ਜਿਹੜੇ ਬੰਦੇ ਅੱਜ ਸ਼ਿਕਾਇਤ ਕਰਦੇ ਆ ਵੀ ਸਾਨੂੰ ਗੋਹੇ ਚੋਂ ਗੋਹਾ ਬਚਦਾ ਹੈ ਜਾਂ DAIRY FARMING ਘਾਟੇ ਦਾ ਸੌਦਾ ਹੈਗਾ, ਉਹ ਇਹ ਮੇਲਿਆਂ ਦੇ ਵਿੱਚ ਜਿਹੜਾ ਖਾਸ ਕਰਕੇ P D F A ਦਾ ਮੇਲਾ, ਉਹ 'ਚ ਜਾ ਕੇ ਦੇਖ ਸਕਦੇ ਆ ਵੀ ਚੈਂਪੀਅਨ ਕਿੱਦਾਂ ਬਣਦੇ ਆ ਤੇ ਕਿੱਦਾਂ ਬਣਨੇ ਚਾਹੀਦੇ ਆ। ਖੁਰਾਕੀ ਯੋਜਨਾਬੰਦੀ ਦਾ ਕੋਈ ਬਦਲ ਨਹੀਂ ਹੈਗਾ ਔਰ ਖੁਰਾਕੀ ਯੋਜਨਾਬੰਦੀ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜੀ, ਉਹ ਹੈਗਾ ਟੀ ਐਮ ਆਰ, ਮਤਲਬ ਕਿ ਹੱਥ ਨਾਲ ਜਾਂ ਮਸ਼ੀਨ ਨਾਲ ਤੁਸੀਂ ਪੱਠਾ, ਦਾਣਾ, ਤੂੜੀ ਰਲਾ ਕੇ ਦੇਣਾ। ਸੋਲਾਂ ਅਠਾਰਾਂ ਘੰਟੇ ਤੱਕ ਜਿਹੜੀ ਉਹਦੀ ਪੀ ਐਚ ਹੈ ਉਹ ਸਾਢੇ ਛੇ ਦੇ ਛੇ ਤੇ ਸਾਢੇ ਛੇ ਤੇ ਨੇੜੇ ਤੇੜੇ ਜਾਂ ਵਿਚਾਲੇ ਰੱਖਣੀ ਜਾਂ ਸਾਢੇ ਛੇ ਦੇ ਨੇੜੇ ਲੈ ਕੇ ਜਾਣੀ। ਜਿਹੜੇ ਬੰਦੇ ਸੋਲਾਂ ਅਠਾਰਾਂ ਘੰਟੇ ਪਸ਼ੂ ਦੇ ਪੇਟ ਦਾ ਤੇਜ਼ਾਬੀਪਨ ਨਹੀਂ ਕੰਟਰੋਲ ਕਰ ਸਕਦੇ, ਉਹ ਬੰਦੇ ਭੁੱਲ ਜਾਓ ਤੁਹਾਡੇ ਪਸ਼ੂ ਕਦੇ ਚੈਂਪੀਅਨ ਬਣ ਗਏ। ਉਹ ਜਿਹੜੇ ਗਿੱਲਾ ਦਾਣਾ ਪਾਉਂਦੇ ਆ, ਤੂੜੀ ਜ਼ਿਆਦਾ ਪਾਉਂਦੇ ਆ, ਹਰੇ ਚਾਰੇ ਦੀ ਜਿਵੇਂ ਗਿੱਲਾ, ਜਿਵੇਂ ਹਰ ਬਰਸੀਮ ਠੰਡਾ ਤੇ ਗਿੱਲਾ ਬਹੁਤ ਜ਼ਿਆਦਾ ਪਾਉਂਦੇ ਆ, ਉੱਥੇ ਕਦੇ ਵੀ ਨਹੀਂ ਹੋ ਸਕਦਾ। ਪਾਣੀ ਦੀ ਮਾਤਰਾ ਜਿਹੜੀ ਸਾਰੇ ਕਾਸੇ 'ਚ ਹੈ, ਤੂੜੀ, ਦਾਣਾ, ਪੱਠਾ, ਚਾਰਾ ਪੰਜਾਹ ਪਰਸੈਂਟ ਤੋਂ ਜਦੋਂ ਵਧਣੀ ਸ਼ੁਰੂ ਹੋ ਜਾਏਗੀ, ਸੁੱਕਾ ਮਾਦਾ ਪੰਜਾਹ ਪਰਸੈਂਟ ਤੋਂ ਘਟਣਾ ਸ਼ੁਰੂ ਹੋ ਜਾਏਗਾ, ਤੁਹਾਡਾ ਕੰਮ ਖਰਾਬ ਹੋਣਾ ਹੀ ਹੋਣਾ। ਤੁਹਾਡੀ ਖੁਰਲੀ 'ਚ ਟੋਏ ਪੈਣੇ ਹੀ ਪੈਣੇ, ਤੁਹਾਡੇ ਪਸ਼ੂਆਂ ਦੇ ਵਿੱਚ ਗੋਹੇ ਦੇ ਵਿੱਚ ਜਾਲਾ ਪੈਣਾ ਹੀ ਪੈਣਾ, ਤੁਹਾਡੀ ਫੈਟ ਤੇ ਐਸ ਐਨ ਐਫ ਟੁੱਟਣੀ ਹੀ ਟੁੱਟਣੀ ਹੈ। ਸੋ ਗੱਲ ਇਹ ਹੈ ਵੀ ਜਦੋਂ ਆਪਾਂ ਇਹ ਗੱਲਾਂ ਬਾਰੇ ਗੱਲ ਕਰਦੇ ਹਾਂ ਤਾਂ ਮੈਨੂੰ ਪਤਾ ਹੁੰਦਾ ਵੀ ਸਾਰਿਆਂ ਨੇ ਇਹ ਗੱਲਾਂ ਸੁਣਨੀਆਂ ਨਹੀਂ, ਸਾਰਿਆਂ ਨੇ ਮੰਨਣੀਆਂ ਨਹੀਂ ਹੈਗੀਆਂ, ਪਰ ਜਿਹੜੇ ਸੁਣਨਗੇ ਤੇ ਜਿਹੜੇ ਮੰਨਣਗੇ ਉਹਨਾਂ ਨੂੰ ਰਿਜ਼ਲਟ ਨਾ ਮਿਲਣ ਦਾ ਕੋਈ ਕਾਰਨ ਹੀ ਨਹੀਂ ਹੈਗਾ। ਮੈਂ ਬਹੁਤ ਸਾਰੇ ਪਸ਼ੂ ਪਾਲਕ ਦੇਖੇ ਜਿਹੜੇ ਚੈਂਪੀਅਨ ਬਣੇ ਆ ਪਿਛਲੇ ਬਹੁਤ ਸਾਰੇ ਮੇਲਿਆਂ 'ਚ, ਉਹ ਲਗਾਤਾਰ ਇੱਕ ਸਿੱਖਣ ਵਾਲੇ ਮੋਡ 'ਚ ਨੇ, ਲਰਨਿੰਗ ਮੋਡ ਕਹਿ ਦਿੰਦੇ ਆ। ਮੇਲਿਆਂ ਦੇ ਵਿੱਚ, ਸੈਮੀਨਾਰਾਂ ਦੇ ਵਿੱਚ ਜਿਹੜੀਆਂ ਇਹ ਗੋਸ਼ਟੀਆਂ ਹੁੰਦੀਆਂ ਜਿੱਥੇ ਮਾਹਰ ਆਪਣੀ ਰਾਏ ਚਰਚਾ ਦਿੰਦੇ ਆ, ਉਹ ਉੱਥੇ ਦੇਖੇ ਜਾਂਦੇ ਆ ਅਕਸਰ। ਉਹ ਬਿਨਾਂ ਮਤਲਬ ਜਿਹੜੇ ਹੈਗੇ YouTube 'ਤੇ ਬੈਠ ਕੇ ਲੋਕਾਂ ਦੀ ਨਿੰਦਿਆ ਨਹੀਂ ਕਰਦੇ ਹੈਗੇ। ਇਹ ਵਿਸ਼ਾ ਅੱਜ ਮੈਂ ਤਾਂ ਛੇੜਿਆ ਕਿਉਂਕਿ ਬਹੁਤ ਵਾਰੀ ਮੈਂ ਦੇਖਿਆ ਵੀ ਲੋਕੀ ਕਹਿੰਦੇ ਰਹਿੰਦੇ ਇੱਦਾਂ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ। ਡੇਅਰੀ FARM DAIRY FARMING ਅੱਜ ਬਦਲਾਅ ਦੇ ਦੌਰ ਦੇ ਵਿੱਚ ਹੈ ਔਰ ਇਹ ਬਦਲਾਅ ਬੜੀ ਤੇਜ਼ੀ ਨਾਲ ਹੋਣਾ। ਜਿਹਨੇ ਇਹ ਬਦਲਾਅ ਨੂੰ ਨਾ ਨਾ ਲਾਗੂ ਕੀਤਾ ਜਾਂ ਨਾ ਇਹਦੇ 'ਤੇ ਚੱਲਿਆ, ਉਹਨੇ ਇਸ ਧੰਦੇ 'ਚ ਨਹੀਂ ਬਚ ਸਕਣਾ। ਇਹ ਗੱਲ ਕਿਸੇ ਨੂੰ ਚੰਗੀ ਲੱਗੇ ਜਾਂ ਮਾੜੀ ਲੱਗੇ। ਅਸੀਂ ਬਹੁਤ ਵਾਰੀ ਦੇਖੋ ਕੀ ਕਰਦੇ ਸੀ, ਦੋਸ਼ ਦਿੰਦੇ ਹਾਂ ਕੰਪਨੀਆਂ ਨੂੰ। ਦੇਖੋ, ਕੰਪਨੀਆਂ ਬਿਲਕੁਲ ਸਹੀ ਤਰੀਕੇ ਨਾਲ FARMING ਕਰ ਰਹੀਆਂ ਔਰ ਜਿਹੜੇ ਸਾਡੇ ਚੈਂਪੀਅਨ ਪਸ਼ੂ ਪਾਲਕ ਨੇ, ਚੰਗੇ ਪਸ਼ੂ ਪਾਲਕ ਨੇ, ਉਹ ਵੀ ਕੰਪਨੀਆਂ ਵਾਂਗੂ ਹੀ FARM ਚਲਾ ਰਹੇ, ਕਿਉਂਕਿ ਉਹਦਾ ਤਰੀਕਾ ਕੀ ਹੈ ਵੀ ਅਸੀਂ ਹਰ ਚੀਜ਼ ਦੀ ਯੋਜਨਾਬੰਦੀ ਕਰਦੇ ਹਾਂ। ਸਭ ਤੋਂ ਪਹਿਲਾਂ FARM ਦੀ ਯੋਜਨਾਬੰਦੀ ਹੈ ਵੀ ਪਸ਼ੂ ਆਰਾਮਦਾਇਕ ਰਹੇ। ਦੂਜੇ ਨੰਬਰ 'ਤੇ ਨਸਲ ਦੀ ਯੋਜਨਾਬੰਦੀ ਹੈ, ਫਿਰ ਖੁਰਾਕ ਦੀ ਯੋਜਨਾਬੰਦੀ ਹੈ, ਫਿਰ ਮਾਰਕੀਟਿੰਗ ਦੀ ਹੈ, ਮੰਡੀਕਰਨ ਦੀ ਯੋਜਨਾਬੰਦੀ ਹੈ, ਫਿਰ ਸਭ ਤੋਂ ਅਖੀਰ 'ਤੇ ਹੈਗਾ ਹਰ ਸਾਲ ਸੂਏ ਲੈਣ ਦੀ ਯੋਜਨਾਬੰਦੀ ਹੈ। ਇਹਦੇ ਵਿੱਚ ਹੁਣ ਸਿਰ ਫਸਾ ਕੇ ਕੁਛ ਨਹੀਂ ਹੋਣਾ ਵੀ ਜੀ ਅਸੀਂ ਇੱਦਾਂ ਕਰਨਾ, ਇੱਦਾਂ ਕਰਨਾ ਹੈ। ਹੁਣ ਦੇਖੋ, ਆਉਣ ਵਾਲੇ ਸਮੇਂ 'ਚ ਜਿਹੜਾ ਦੁੱਧ ਦੀ ਕੁਆਲਿਟੀ ਹੈ, ਇਕੱਲੀ ਮਾਤਰਾ ਨਹੀਂ, ਕੁਆਲਿਟੀ ਹੈ। ਕੁਆਲਿਟੀ ਦੇ ਵਿੱਚ ਮਿਲਾਵਟਖੋਰੀ ਨਹੀਂ ਆਉਂਦੀ ਇਕੱਲੀ, ਐਂਟੀਬਾਇਓਟਿਕ ਅਤੇ ਐਫਲਾਟੋਕਸਿਨ ਵੀ ਆਉਂਦੇ ਆ। ਸੋ ਗੱਲ ਇਹ ਹੈ ਵੀ ਜੇ ਅਸੀਂ ਪਸ਼ੂਆਂ ਨੂੰ ਲੰਮੇ ਸਮੇਂ ਵਾਸਤੇ ਵਧੀਆ ਸੂਏ ਲੈਣੇ ਹੈ, ਇਹ ਪਸ਼ੂਆਂ ਨੂੰ ਅੱਜ ਪੰਜਾਬ ਦੇ ਵਿੱਚ ਗਾਂ ਕੋਈ ਇੱਦਾਂ ਦੀ ਨਹੀਂ ਹੈਗੀ ਜਿਹੜੀ ਪੱਚੀ ਤੀਹ ਲੀਟਰ, ਚਾਲੀ ਲੀਟਰ ਤੋਂ ਘੱਟ ਜਿਹਦੀ ਕਪੈਸਿਟੀ ਹੋਵੇ, ਐਚ ਐਫ ਗਾਵਾਂ ਦੀ ਮੈਂ ਗੱਲ ਕਰਦਾ। ਪਰ ਗੱਲ ਇਹ ਵੀ ਅਸੀਂ ਜੇ ਗਾਂ ਤੋਂ ਵੀਹ ਪੱਚੀ ਲੀਟਰ ਚੋ ਰਹੇ ਹਾਂ, ਜੇ ਉਹ ਗਾਂ ਤੁਹਾਡੀ ਪੰਜ ਹਜ਼ਾਰ ਛੇ ਹਜ਼ਾਰ ਲੀਟਰ ਦੁੱਧ ਪੂਰੇ ਸੂਏ ਦਾ ਕੱਢ ਰਹੀ ਹੈ ਤਾਂ ਉਹ ਤੁਹਾਡੇ ਪੱਲਿਓਂ ਖਾ ਰਹੀ ਹੈ। ਮੱਝ ਜਿਹੜੀ ਬਾਈ ਸੌ ਪੱਚੀ ਸੌ ਲੀਟਰ ਕੱਢ ਰਹੀ ਹੈ, ਤੁਹਾਡੇ ਪੱਲਿਓਂ ਖਾ ਰਹੀ ਹੈ, ਭਾਵੇਂ ਤੁਸੀਂ ਉਹਦਾ ਦੁੱਧ ਸੱਠ ਸੱਤਰ ਰੁਪਈਏ ਵੇਚ ਰਹੇ ਹੋ। ਕਿਉਂਕਿ ਇਹੀ ਜਿਹੀਆਂ ਮੱਝਾਂ ਦੇ ਵਿੱਚ ਹੁਣ ਕੀ ਹੋ ਰਿਹਾ, ਜਿਹੜੀ ਵੱਡੀ ਪ੍ਰੋਬਲਮ ਆ ਰਹੀ ਹੈ ਉਹ ਪਹਿਲਾ ਹੈਗਾ ਪੇਟ ਦਾ ਤੇਜ਼ਾਬੀਪਣ ਔਰ ਦੂਜਾ ਹੈਗਾ ਇਹਦੇ ਇਹ ਪਸ਼ੂਆਂ ਦੇ ਵਿੱਚ ਲਿਵਰ, ਜਿਗਰ ਜਿਹੜਾ ਹੈਗਾ, ਇੰਜਨ ਇਹਨਾਂ ਦਾ ਬੈਠਦਾ ਜਾਂਦਾ। ਔਰ ਇਹ ਮਸਲੇ ਖੁਰਾਕੀ ਨੇ, ਬਫਰ ਹੈ, ਲਾਈਵ ਯੀਸਟ ਹੈ, ਟੌਕਸਿਨ ਬਾਈਂਡਰ ਹੈ, ਬਫਰ ਵਿਨੀਗਰ ਹੈ, ਬਹੁਤ ਸਾਰੇ ਹੋਰ ਵੀ ਪ੍ਰੀਮਿਕਸਜ ਨੇ, ਡੇਅਰੀ ਪ੍ਰੀਮਿਕਸਜ। ਇਹ ਢੋਲੀਆਂ, ਕੇਨੀਆਂ ਜਾਂ ਮਿਨਰਲ ਮਿਕਸਚਰ ਨਾਲ ਹੱਲ ਹੋਣ ਵਾਲੇ ਮਸਲੇ ਨਹੀਂ ਹੈਗੇ ਹੈਗੇ। ਇਸ ਕਰਕੇ ਮੈਂ ਸਭ ਨੂੰ ਇਹੀ ਕਹੂੰਗਾ ਵੀ ਤੁਸੀਂ ਜਿਹੜੇ ਵੀ ਮਾਹਰ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਪਸ਼ੂ ਪਾਲਣ ਵਿਭਾਗ ਦੇ ਪਸ਼ੂ ਪਾਲਣ ਵਿਭਾਗ ਦਾ ਅਸੀਂ ਹਰ ਸੋਮਵਾਰ ਨੂੰ ਹੁਣ ਇੱਕ ਵੈਬੀਨਾਰ ਕਰਾਉਣੇ ਹੈਗੇ ਆਨਲਾਈਨ, ਤੁਸੀਂ ਘਰੇ ਬੈਠੇ ਆਪਣੇ ਮੋਬਾਈਲ 'ਤੇ ਅਟੈਂਡ ਕਰ ਸਕਦੇ ਹੋ। ਵਧੀਆ ਮਾਹਰ ਜਿਹੜੇ ਹੈਗੇ ਤੁਹਾਨੂੰ ਖੁੱਲ੍ਹਾ ਡੁੱਲ੍ਹਾ ਗਿਆਨ ਦਿੰਦੇ ਆ। ਸੋ ਇਸ ਕਰਕੇ ਕੀ ਹੈ, ਇਹ ਜਿੰਨੇ ਵੀ ਆਪਾਂ ਗੱਲਾਂ ਕੀਤੀਆਂ, ਇਹ ਲਾਗੂ ਤੁਸੀਂ ਕਰੋਗੇ ਤਾਂ ਤੁਸੀਂ ਵੀ ਅਗਲੇ ਪੰਜ ਸਾਲਾਂ ਚੈਂਪੀਅਨ ਬਣ ਸਕਦੇ ਹੋ। ਨਹੀਂ ਤਾਂ ਬਦਲਾਅ ਦੇ ਇਸ ਦੌਰ ਦੇ ਵਿੱਚ ਅਗਲੇ ਦੋ ਸਾਲ ਤਿੰਨ ਸਾਲ ਇਸ ਧੰਦੇ 'ਚ ਟਿਕੇ ਰਹਿਣਾ ਮੁਸ਼ਕਲ ਹੋ ਜਾਣਾ। ਮੁਸ਼ਕਲ ਇਸ ਕਰਕੇ ਹੋ ਜਾਣਾ ਕਿਉਂਕਿ ਮੱਕੀ ਹੈ, ਤੁਸੀਂ ਦੇਖੋ ਮੱਕੀ ਦਾ ਰੇਟ ਤੁਹਾਡੇ ਸਾਹਮਣੇ ਹੈ, ਮੱਕੀ ਦੇ ਰੇਟ ਹੁਣ ਉੱਪਰ ਨੂੰ ਹੀ ਜਾਣੇ ਹੈ ਔਰ ਦੁੱਧ ਦੇ ਰੇਟ ਉਸ ਉਸ ਲੈਵਲ 'ਤੇ ਉਸ ਸਪੀਡ ਨਾਲ ਅੱਜ ਦੀ ਰੇਟ 'ਚ ਨਹੀਂ ਲੱਗਦਾ ਵਧਣਗੇ। ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਜਿੰਨੇ ਵੀ ਸਾਡੇ ਚੈਂਪੀਅਨ ਪਸ਼ੂ ਪਾਲਕ ਬਣੇ ਹੈ, ਉਹ ਜਿਹੜੀਆਂ ਗੱਲਾਂ 'ਤੇ ਅਮਲ ਕਰਦੇ ਹੈ ਉਹ ਗੱਲਾਂ 'ਤੇ ਅਮਲ ਕਰੀਏ। ਚੈਂਪੀਅਨ ਕਦੇ ਰਾਤੋਂ ਰਾਤ ਨਹੀਂ ਬਣਦੇ ਹੈਗੇ। ਸੋ ਮਸਲੇ ਜਿਹੜੇ ਹੈਗੇ ਖੁਰਾਕ ਦੇ ਆ ਜਾਂ ਪ੍ਰਬੰਧਨ ਦੇ, ਨਾ ਇਹ ਦਵਾਈਆਂ ਨਾਲ ਹੱਲ ਹੋਣੇ ਆ, ਨਾ ਇਹ ਇਕੱਲੀ FEED ਨਾਲ ਹੱਲ ਹੋਣੇ ਆ। ਨਾ ਅਸੀਂ ਨਜ਼ਲਾ ਸਾਰਾ FEED 'ਤੇ ਕੱਢਿਆ ਕਰੀਏ ਅਤੇ ਨਾ ਹੀ ਅਸੀਂ ਦਵਾਈਆਂ 'ਤੇ ਨਿਰਭਰਤਾ ਵਧਾਈਏ, ਨਾ ਹੀ ਅਸੀਂ ਢੋਲੀਆਂ ਕੇਨੀਆਂ 'ਤੇ। ਢੋਲੀਆਂ ਕੇਨੀਆਂ ਬਾਰੇ ਤਾਂ ਮੈਂ ਸਭ ਬਾਰੇ ਕਹਿਣਾ, ਜਿੰਨੀ ਜਲਦੀ ਤੁਸੀਂ ਖਹਿੜਾ ਛੁਡਾ ਲਓਗੇ ਇਹ ਵਧੀਆ ਰਹੂਗਾ। ਸੋ ਕੋਈ ਸਵਾਲ ਹੋਵੇ ਜੀ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਫੋਨ ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਹੁੰਦਾ ਜੀ, ਨਹੀਂ ਸੁਣ ਹੁੰਦੇ ਫੋਨ, ਤਾਂ WhatsApp ਕਰ ਸਕਦੇ ਹੋ ਜਾਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਬਾਕੀ ਕਿਤਾਬ ਆਪਣੀ ਜੀ ਬਹੁਤ ਸਾਰੇ ਪਸ਼ੂ ਪਾਲਕਾਂ ਨੇ ਖਰੀਦੀ ਹੈ, ਬਹੁਤ ਸਾਰੇ ਪਸ਼ੂ ਪਾਲਕਾਂ ਨੇ, ਬਹੁਤ ਧੰਨਵਾਦ। ਕਿਤਾਬ ਬਾਰੇ ਲੋਕਾਂ ਦੇ ਬਹੁਤ ਵਧੀਆ ਰਿਵਿਊ ਆਏ ਆ ਸਾਰੇ ਪਸ਼ੂ ਪਾਲਕਾਂ ਦਾ, ਵਿਗਿਆਨਕ DAIRY FARMING ਨੂੰ ਪੜ੍ਹਨ ਵਾਸਤੇ, ਵਿਗਿਆਨਕ DAIRY FARMING ਨੂੰ ਲਾਗੂ ਕਰਨ ਵਾਸਤੇ। ਧੰਨਵਾਦ ਜੀ। ਅਖੀਰ 'ਤੇ ਮੈਂ ਇਹੀ ਕਹੂੰਗਾ ਜੀ ਵੀ ਖੁਰਾਕੀ ਮਸਲੇ ਦਵਾਈਆਂ ਨਾਲ ਨਾ ਹੱਲ ਹੋਏ ਹੈ ਅਤੇ ਨਾ ਦਵਾਈਆਂ ਨਾਲ ਹੱਲ ਹੋਣੇ। ਧੰਨਵਾਦ ਜੀ।